ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਦੋਪੁਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਸ਼ਹਿਰ ਦੇ ਨਾਲ ਹੀ ਪਿੰਡ ਹੈ ਜਿਹੜਾ ਵੀਰ ਜੀ ਹੁਣਾਂ ਦਾ, ਤੇ ਕੁਲਜਿੰਦਰ ਵੀਰ ਕੋਲ ਆਪਾਂ ਆਏ ਹਾਂ। ਅੱਜ ਤੁਹਾਨੂੰ ਦੋ ਝੋਟੀਆਂ ਵਿਖਾਉਣੀਆਂ ਤੇ ਦੋਵੇਂ ਤਾਜ਼ੀਆਂ ਹੀ ਸੂਈਆਂ ਵਾ। ਦੋਵੇਂ ਝੋਟੀਆਂ ਰਾਤ ਦੀਆਂ ਹੀ ਸੂਈਆਂ ਵਾ। ਦੇਖ ਸਕਦੇ ਜੇ ਪੁੜੇ ਵੀ ਇਹਨਾਂ ਦੇ ਉਤਰਾ ਹੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹੂੰ।
ਤੇ ਐਤਕੀ ਵਾਹਵਾ ਦਿਨ ਪਾਤੇ ਜੀ।
ਦੇਣ ਇਦਾਂ ਹੀ ਵੀਰ ਜੀ, ਇੱਕ ਦੋ ਡੰਗਰ ਆਈ ਜਾਂਦੇ, ਵੇਚਦੇ ਜਾਂਦੇ ਸੀਗੇ।
ਠੀਕ ਆ।
ਹਾਂਜੀ ਹਾਂਜੀ, ਹੁਣ ਪਾਇਆ ਕਰਾਂਗੇ ਲਗਾਤਾਰ ਹੀ।
ਤੇ ਠੀਕ ਆ, ਤੇ ਚਲੋ ਨਾਮ ਦੱਸ ਦਿਓ ਫਿਰ।
ਹਾਂਜੀ, ਨਾਮ ਮੇਰਾ ਕੁਲਜਿੰਦਰਾ ਵੀਰ ਜੀ, ਆਪਣਾ ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਆ।
ਹਾਂਜੀ
ਤੇ ਚਲੋ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹ ਤੋਂ ਹੀ ਆਪਾਂ ਸ਼ੁਰੂਆਤ ਕਰ ਲਈਏ।
ਹਾਂਜੀ। ਇਹ ਵੀਰ ਜੀ ਮਨੇਰੇ ਜੇ ਸੂਈ ਜੇ ਦੋ ਤਿੰਨ ਕੁ ਵਜੇ ਨਾਲ, ਅੱਜ ਹੀ ਸਵੇਰੇ ਸੂਈ ਆ ਤੇ ਚੰਗੀ ਦੁੱਧ ਵਾਲੀ ਮੈਂ ਕੱਟਾ ਦਿੱਤਾ ਇਹਨੇ, ਕੱਟਾ ਗਿਆ ਮਗਰੇ ਦੇ।
ਅੱਛਾ, ਅੱਜ ਹੀ ਸਵੇਰੇ ਸੂਈ ਹੈ। ਠੀਕ ਹੈ। ਆਹ ਦੇਖ ਸਕਦੇ ਗਿੱਲਾ ਹੀ ਨਾੜੂ ਜਿਹੜਾ ਨਾਲ ਤਾਜ਼ਾ ਹੀ। ਕਿੰਨੇ ਕੁ ਦੁੱਧ ਵਾਲੀ ਹੈ?
ਖੋਲ ਕੇ ਖਾਲੋ। ਦੁੱਧ ਵੀਰ ਜੀ ਜ਼ਿਆਦਾ ਨਹੀਂ ਤੇ ਦਸ ਗਿਆਰਾਂ ਕਿਲੋ ਦਈ ਜਾਊਗੀ।
ਠੀਕ ਹੈ ਜੀ।
ਚੰਗੀ ਥਣ ਲੇਵੇ ਵਾਲੀ ਆ। ਘਰ ਵਾਲੇ ਕਹਿਣ ਨੂੰ ਤੇ ਕਹਿੰਦੇ ਵੀ ਆਪਾਂ ਬਾਰਾਂ ਕਿਲੋ ਪੱਠਿਆਂ ਦੇ ਚੋਇਆ, ਪਰ ਦਸ ਗਿਆਰਾਂ ਕਿਲੋ ਦੁੱਧ ਦੇਈ ਜਾਵੇ ਬੜਾ ਵਧੀਆ ਗਰਮੀ 'ਚ।
ਅੱਛਾ। ਹਾਂਜੀ ਹਾਂਜੀ।
ਹਾਂਜੀ, ਬਾਕੀ ਚਵਾ ਚੂ ਦੀ ਚੰਗੀ ਆ।
ਬਾਕੀ ਚਲੋ ਹੁਣ ਮੌਸਮ ਤੇ ਗਾੜੀ ਸਹੀ ਹੋ ਹੀ ਜਾਣਾ ਵਾ।
ਹਾਂਜੀ, ਠੰਡੀ ਸੀਲ ਆ ਚਵਾ ਦੀ, ਪੋਲੀ ਆ ਚੋਣ 'ਚ।
ਠੀਕ ਹੈ ਜੀ। ਬਾਕੀ ਅਜੇ ਤਾਜ਼ੀਆਂ ਸੂਈਆਂ ਵਾ ਦੋਵੇਂ, ਕੁਛ ਲੱਪੇ ਲੁੱਪੇ 'ਚ ਵੀ ਹੋ ਸਕਦੀਆਂ ਵਾ।
ਹਜੇ ਤਾਜੀ ਹਜੇ ਸੂਈ, ਹਜੇ ਇੱਕ ਚਵਾਈ ਹੋਈ ਇਹਦੀ ਸਵੇਰੇ ਹੀ।
ਇਹ ਦੋਵਾਂ ਦੀ ਇੱਕ ਇੱਕ ਚਵਾਈ ਹੋਈ ਹੈ।
ਹਾਂਜੀ,
ਆਜੋ ਲੈ ਆਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ, ਬੱਚੇ ਵੱਲ ਨੂੰ ਥੋੜ੍ਹਾ ਜਿਹਾ ਤੇਜ਼ ਜਾਂਦੀ ਹੈ। ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਬਾਕੀ ਠੰਡੀ ਸੀਲ ਬੜੀ ਵੀਰ ਜੀ।
ਠੀਕ ਹੈ।
ਹਾਂਜੀ, ਭਾਵੇਂ ਬਿਨਾਂ ਬੱਚੇ ਤੋਂ ਕੋਈ ਚੋਲੇ ਇਹਨੂੰ ਹੁਣ।
ਬਾਕੀ ਗਾਂ ਨੂੰ ਵੀ ਹਵਾਨਾ ਚੰਗਾ, ਉਮੀਦ ਹੈ ਇਹਦੀ ਗਾੜ ਵੀ ਚੰਗੀ ਨਿਕਲੂਗੀ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹ ਮੈਂ ਦਾ ਆਪਣਾ, ਚਲੋ ਹੁਣ ਇਹ ਲੱਪੇ ਲੁੱਪੇ ਚ ਆਈ ਆ ਤੇ ਆਪਣਾ ਮੁੱਲ ਪਚਾਸੀ ਭਾਵੇਂ ਅੱਸੀ ਕਰ ਲਈਏ ਤੇ ਨਾ ਪਝੱਤਰ, ਆਪਣਾ ਪੈਂਹਠ ਹਜ਼ਾਰ ਦੀ ਹਾਂ ਨਾ ਪੱਕੀ ਜਾਇਜ਼ ਜਿਹੜੀ ਦੇ ਦੇਣੀ ਪੈਂਹਠ, ਉਹਦੇ ਵਿੱਚ ਛੋਟ ਹੀ ਕਰਾਂਗੇ ਜੀ।
ਹਾਂਜੀ ਹਾਂਜੀ। ਹਾਂਜੀ। ਅੱਛਾ, ਪੈਂਹਠ ਹਜ਼ਾਰ ਦੀ ਦੇ। ਚਲੋ ਬਾਕੀ ਕੋ ਫੋਨ ਲਾਵੇ ਆਪੇ ਹੋ ਜੂਗਾ।
ਹਾਂਜੀ ਹਾਂਜੀ, ਕੋਈ ਵੀ ਵੀਰ ਫੋਨ ਲਾਵੇ, ਚਲੋ ਇਹ ਆ ਕਿ ਇਹੋ ਬਾਕੀ ਛੋਟ ਛੱਪਾ ਹੀ ਹੈ ਵੀਰ ਜੀ, ਜਾਇਜ਼ ਬਿਲਕੁਲ ਜਿਹੜਾ ਉਹ ਮੁੱਲ ਮੰਗਿਆ ਜਿਹੜਾ ਦੇ ਦੇਣਾ ਪੈਂਹਠ।
ਅੱਛਾ। ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਝੋਟੀ ਜੀ।
ਹੁਣ ਇੱਕ ਆ ਝੋਟੀ ਵੀ ਤਾਜ਼ੀ ਸੂਈ ਆ ਤੇ ਹਵਾਨਾ ਇਹਦਾ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਪਹਿਲਾ ਸੂਆ ਝੋਟੀ ਜਿਹੜਾ ਇਹ ਸੂਈ ਆ ਤੇ ਥਣ ਪ੍ਰੋਪਰ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ, ਤੇ ਕੋਈ ਬਹੁਤੀਆਂ ਭਲਾ ਵੀ ਨਹੀਂ ਹੈਗੀਆਂ, ਉੱਨੀ ਇੱਕੀ ਭਲਾਈਆਂ ਜਿਹੜੀਆਂ।
ਤੇ ਇਹ ਵੀ ਰਾਤੀ ਸੂਈ ਆ ਹਨਾ?
ਹਾਂਜੀ, ਪਹਿਲਾ ਸੂਆ ਵੀਰ ਜੀ, ਪਤਲੇ ਚੰਮ ਚ ਝੋਟੀ ਹੈ, ਪਤਲੀ ਲੂਈ ਦੀ ਆ।
ਠੀਕ ਆ।
ਹਾਂ, ਚੰਗੀ ਆ ਝੋਟੀ, ਨਿੱਕੇ ਸਿੰਗ ਦੀ ਆ ਤੇ ਚਵਾਈ ਦੀ ਵਧੀਆ ਵਾ ਇਹਦੀ, ਇੱਕੋ ਇਹਦੀ ਵੀ ਚਵਾਈ ਹੋਈ ਆ। ਮਾੜੀ ਜੀ ਹਿਲ ਜੁਲ, ਮਾੜੀ ਜੀ ਹਿਲ ਜੁਲ ਕਰਦੀ, ਠੀਕ ਆ।
ਤੇ ਸੀਲ ਸਲੱਗ ਨਿਕਲੀ। ਉਹ ਤੇ ਮਤਲਬ ਇੱਕ ਦੋ ਚਵਾਈਆਂ ਚ ਹੋ ਜਾਊਗੀ ਸੈੱਟ।
ਦੋ ਹਾਂਜੀ ਪਹਿਲਣ ਆ ਨਾ। ਹਾਂਜੀ, ਬਾਕੀ ਠੰਡੀ ਆ ਬਹੁਤੀ, ਕੋਈ ਨਹੀਂ ਕਹਿ ਦੇਣਾ।
ਅਜੇ ਤਾਂ ਇੱਕੋ ਹੀ ਚਵਾਈ ਹੋਈ ਆ ਹਨਾ?
ਹਾਂਜੀ, ਇਹ ਇੱਕ ਚਵਾਈ ਸਵੇਰੇ ਹੋਈ ਬਸ ਇਹਦੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਜ਼ਿਆਦਾ ਨਹੀਂ ਤੇ ਵੀਰ ਜੀ ਇਹ ਝੋਟੀ ਦਾ ਦਸ ਗਿਆਰਾਂ ਕਿਲੋ ਇਹਨੇ ਵੀ ਦੇਈ ਜਾਣਾ, ਦਸ ਕਿਲੋ ਦੇ ਦੇ ਦੁੱਧ ਬੜਾ।
ਬਾਕੀ ਥੱਲਿਓਂ ਚੰਗੀ ਬਣੀ ਆ ਹਨਾ?
ਹਾਂਜੀ ਹਾਂਜੀ, ਕਹਿਣ ਨੂੰ ਭਾਵੇਂ ਬਾਰਾਂ ਕਿਲੋ ਕਹਿ ਦਈਏ, ਕੱਢ ਵੀ ਦਵੇ, ਬਾਕੀ ਦਸ ਕਿਲੋ ਤੇ ਚਲੋ ਦੇਣਾ ਚਾਹੀਦਾ।
ਤੋਰੋ ਹਾਂ ਫਿਰ। ਹਾਂਜੀ, ਇਹ ਤੇ ਹੁਣ ਕੋਈ ਜਿਹੋ ਜਿਹੀ ਸਾਂਭ,
ਬਾਕੀ ਦੁੱਧ ਦੀ ਨਹੀਂ ਵੀਰ ਜੀ, ਕਿਸੇ ਡੰਗਰ ਦੀ ਨਹੀਂ, ਦੁੱਧ ਦੀ ਨਹੀਂ ਇਹਨਾਂ ਦੀ ਹੈਗੀ ਗਰੰਟੀ ਕੋਈ। ਦੁੱਧ ਪਾਈ ਦਾ, ਥਣਾ ਦੀ ਗਰੰਟੀ ਆ, ਚਵਾ ਦੀ ਗਰੰਟੀ ਸਾਡੀ ਹੋਊਗੀ।
ਬਾਕੀ ਕੋਈ ਜਿਹੋ ਜਿਹੇ ਜਿਹੋ ਜਿਹੇ ਕੋਈ ਸਾਂਭ ਕਰ ਲੂਗਾ ਤੇ ਉਹੋ ਜਿਹਾ ਦੁੱਧ ਚਲੂਗਾ।
ਹਾਂਜੀ ਹਾਂਜੀ, ਕੀ ਪਤਾ ਕਿ ਇਹਨਾਂ ਕਈ ਪਹਿਲਾਂ ਥੱਲੋਂ ਕਿੰਨਾ ਕਿੰਨਾ ਚੋਈ ਜਾਂਦੇ ਆ।
ਹਾਂਜੀ ਹਾਂਜੀ,
ਬਾਕੀ ਨਸਲ ਦੀ ਆ ਝੋਟੀ
ਆਹ ਦੇਖ ਸਕਦੇ ਜੇ, ਛੋਟਾ ਸਿੰਗ ਆ ਤੇ ਭਾਵੇਂ ਤਾਜੀ ਸੂਈ ਆ ਤੇ ਕੋਈ ਲੱਪੇ 'ਚ ਵੀ ਨਹੀਂ ਆਈ ਦੀ। ਰਾਜੀ ਚ ਰਾਜੀ ਝੋਟੀ ਆ ਜਿਹੜੀ।
ਪੂਰੀ, ਚਾਰੂ ਬਹੁਤ ਜ਼ਿਆਦੀ ਵੀਰ ਜੀ, ਉਸ ਵੇਲੇ ਲੱਪਾ ਚੁੱਕ ਗਈ ਝੋਟੀ, ਲੱਪਾ ਉਸ ਵੇਲੇ ਚੁੱਕ ਗਈ ਝੋਟੀ।
ਠੀਕ ਹੈ,
ਹਾਂਜੀ, ਚਾਰੂ ਬੜੀ। ਇਹ ਰਾਤੀ ਸੂਈ ਦਸ ਕੁ ਵਜੇ ਨਾ, ਗਿਆਰਾਂ ਵਜੇ ਨਾ।
ਠੀਕ ਹੈ,
ਹਾਂਜੀ,
ਚਲੋ ਲੈ ਜਾਓ ਫਿਰ। ਥਣ ਵੀ ਚੰਗੇ ਗੈਪ ਤੇ ਲੱਗਾ ਵਾ। ਬਾਕੀ ਸਾਫ ਸੁਥਰੀ ਝੋਟੀ ਆ ਜਿਹੜੀ, ਸੋਹਣ ਪੁਣੇ ਚ ਵੀ ਆ ਤੇ ਦੁੱਧ ਵੀ ਇਹਨੇ ਚੰਗਾ ਕੱਢੀ ਜਾਣਾ ਵਾ। ਤੇ ਇਹਦੇ ਮਗਰ ਕੀ ਆ ਗਿਆ ਜੇ?
ਇਹਦੇ ਮਗਰ ਕੱਟੀ ਆ ਗਈ ਵੀਰ ਜੀ, ਕੱਟੀ ਆ ਗਈ ਬਹੁਤ ਵਧੀਆ ਕਾਲੇ ਰੰਗ ਦੀ।
ਇਹਦੇ ਆਹ ਵਾਲੀ ਕੱਟੀ ਆ ਇਹਦੇ ਮਗਰ। ਤੇ
ਬਾਕੀ ਮੇਨ ਗੱਲ ਹੁੰਦੀ ਵੀਰ ਜੀ, ਪਹਿਲਣ ਡੰਗਰ ਦੀ ਠੰਡਾ ਤਾਂ ਹੀ ਨਿਕਲਦਾ ਜੇ ਬੱਚੇ ਤੇ ਆਵੇ, ਤੇ ਬੱਚੇ ਨੂੰ ਮਿੰਟ ਵਸਾ ਨਹੀਂ ਖਾਂਦੀ ਬੱਚੇ ਦਾ।
ਠੀਕ ਹੈ ਜੀ।
ਹਾਂਜੀ, ਤੇ ਸੀਸ ਲੱਗ ਵੀ ਪੂਰੀ ਪੋਲੀ ਨਿਕਲੀ ਹੈ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਕੱਟੀ ਦਾ, ਕੱਟੀ ਦਾ ਮੁੱਲ ਤੇ ਘਰ ਵਾਲੇ ਦੇ ਲੱਖੋਂ ਬਾਹਰ ਮੰਗਦੇ ਸੀ, ਮੰਗਣ ਭਾਵੇਂ ਇਹਦਾ ਵੀ ਲੱਖ ਮੰਗ ਲਈਏ, ਇੱਕ ਪੰਜ ਹੀ ਮੰਗੀ ਜਾਂਦੇ ਆ ਨਾ।
ਹਾਂਜੀ,
ਇਹਦਾ ਨੱਬੇ ਜੋ ਤੇ ਇਹ ਹਾਂ ਨਾ ਜਿਹੜੀ ਛੋਟ ਵਿੱਚੋਂ ਕਰਨੀ ਪਚਾਸੀ ਦੇ ਵਿੱਚੋਂ ਕਰ ਦਾਂਗੇ।
ਅੱਛਾ, ਪਚਾਸੀ ਦੇ ਛੋਟ ਕਰ ਦੇ।
ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ, ਬਿਲਕੁਲ ਜਾਇਜ਼ ਆ, ਕੋਈ ਵੇਚਣ ਵਾਲਾ ਵੀ ਭਾਵੇਂ ਵੇਚ ਸਕਦਾ ਖੜ ਕੇ ਹੀ।
ਠੀਕ ਹੈ ਜੀ।
ਮੈਂ ਕਿੱਦਾਂ ਮੁੱਲ ਹੈਗੇ ਨਾ ਹੁਣ ਬੜੇ ਲੱਖ ਹਨਾ, ਤੇ ਚੰਗੀ ਝੋਟੀ ਆ, ਚਵਾ ਚੂ ਦੀ ਚੰਗੀ ਆ।
ਹਾਂਜੀ ਹਾਂਜੀ
ਬਾਕੀ ਕੋਈ ਵੀ ਵੀਰ ਆ ਇੱਥੇ ਆਵੇ, ਆਪਣੀ ਤਸੱਲੀ ਕਰ ਲੇ ਹਨਾ ਜੀ।
ਹਾਂਜੀ, ਠੀਕ ਆ।
ਜੇ ਕੋਈ ਆਨਲਾਈਨ ਮੰਗਵਾਉਂਦਾ ਫਿਰ ਸਾਡੀ ਗਰੰਟੀ ਹੋਊਗੀ ਥਣਾ ਥੁਣਾ ਦੀ ਪਾਸ।
ਬਾਕੀ ਪਾਸ ਹੀ ਹੋਣੀਆਂ ਵਾ ਇਹ ਹਨਾ, ਇੱਥੇ ਵੀ ਆ ਕੇ ਆਪਣੇ
ਹਾਂਜੀ ਹਾਂਜੀ, ਮੈਂ ਨਾ ਸਾਡੀ ਗਰੰਟੀ ਹੈ ਵੀਰ ਜੀ ਥਣਾ ਦੀ, ਜੇ ਕੋਈ ਆਨਲਾਈਨ ਮੰਗਵਾਉਂਦਾ ਤੇ।
ਦੁੱਧ ਤੇ ਗਾਂ ਆਪੇ ਕੱਢੂਗੀਆਂ ਜਦੋਂ ਕੋਈ ਹਫ਼ਤੇ ਦਸ ਦਿਨ ਹੋ ਜਾਣਗੇ।
ਹਾਂਜੀ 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 ਵੀਰ ਜੀ, ਮੈਂ ਤਾਂ ਹੀ ਆਖੀ ਨਾ ਕੋਈ ਇੱਥੇ ਆਓ ਤੇ ਨਾਲੇ ਇੱਥੇ ਆ ਕੇ ਰਕਮ ਦਿਓ ਤੇ ਆਪਣੀ ਪਾਸ ਕਰਕੇ ਖੜੋ ਹਨਾ ਜੀ।
ਹਾਂਜੀ, ਨਾਲੇ ਪ੍ਰੋਪਰ ਕੱਦ ਕਾਠ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ ਹਨਾ।
ਸਾਰੀਆਂ ਚੀਜ਼ਾਂ ਵੇਖੋ, ਪਤਾ ਕੀ ਆ, ਸਾਰਾ ਸਾਲ ਸੂਆ ਚੋਣਾ ਹੁੰਦਾ ਤੁਸੀਂ, ਤਿੰਨ ਚਾਰ ਘੰਟੇ ਦਾ ਟਾਈਮ ਹੁੰਦਾ ਬਸ, ਤੁਸੀਂ ਉਹ ਕੱਢ ਕੇ ਕਿਦੋਂ ਵੀ ਡੰਗਰ ਲੈਂਦੇ ਹੋ, ਦੋ ਟਾਈਮ ਚਵਾਓ।
ਹਾਂਜੀ ਹਾਂਜੀ, ਚਵਾਈ ਕਰਕੇ ਹਨਾ, ਤਸੱਲੀ ਕਰਕੇ।
ਹਾਂਜੀ, ਦੋ ਟਾਈਮ ਚਵਾਓ, ਜੇ ਤੇ ਉਹਦੇ ਨਾਲ ਡੰਗਰ ਦਾ ਅੱਗੇ ਤੁਹਾਨੂੰ ਪਤਾ ਲੱਗ ਜੂਗਾ, ਸਾਰਾ ਸਾਲ ਤੁਸੀਂ ਸਾਂਭਣਾ ਹੁੰਦਾ, ਪੱਠਾ ਦੱਥਾ ਪਾਉਣਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਆਪ ਮੈਂ ਤਾਂ ਇਹ ਹੁੰਦਾ ਵੀਰ ਜੀ, ਆਪਾਂ ਪੈਸੇ ਤੋਂ ਬਿਨਾਂ ਨਹੀਂ ਕਦੀ ਲੱਦ ਕੇ ਭੇਜਿਆ ਪਸ਼ੂ। ਇੱਥੇ ਆਓ, ਬਿਲਕੁਲ ਜਾਇਜ਼ ਰੇਟ ਹੁੰਦਾ।
ਠੀਕ ਹੈ।
ਢਾਈ ਸਾਲ ਹੋ ਗਏ ਵੀਰ ਵੀਡੀਓ ਪਾਉਂਦੇ ਨੂੰ, ਕਦੀ ਕਿਸੇ ਦਾ ਲਾਂਭਾ ਆਇਆ ਹੋਊਗਾ?
ਹਾਂਜੀ ਹਾਂਜੀ। ਡਰਾਮਾ ਚਲੋ ਅਜੇ ਤੱਕ ਤੇ ਬਚਾ ਹੀ ਆ ਤੇ ਗਾਂ ਵੀ।
ਕਦੀ ਅੱਜ ਤੱਕ ਵੇਖ ਲਓ, ਢਾਈ ਸਾਲ ਹੋ ਗਏ ਵੀਰ ਜੀ, ਕਦੀ ਨਾ ਜੇ ਦੁੱਧ ਅੱਠ ਆ ਤੇ ਅੱਠ ਦੱਸ ਦੇਣਾ, ਦਸ ਦਸ ਦੱਸਣਾ, ਇਹ ਆਪਣਾ ਰਿਕਾਰਡ ਸ਼ੁਰੂ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਆਵਾਨੇ ਆ ਵੀ ਤੁਸੀਂ ਇੱਥੇ ਆਓ, ਤਿੰਨ ਚਾਰ ਘੰਟੇ ਦਾ ਟਾਈਮ ਹੁੰਦਾ, ਪੰਜ ਘੰਟੇ ਲੱਗ ਜਾਣਗੇ ਤੁਹਾਨੂੰ ਵੀਰ ਜੀ, ਜੇ ਕੋਈ ਦੂਰੋਂ ਆਊ ਵੀਰ ਤੇ ਦਿਨ ਵੀ ਲੱਗ ਜੇ ਕੋਈ ਨਹੀਂ ਆ, ਸਾਰਾ ਸਾਲ ਤੁਸੀਂ ਪਸ਼ੂ ਚੋਣਾ ਹੁੰਦਾ, ਤਸੱਲੀ ਕਰੋ।
ਠੀਕ ਹੈ ਜੀ। ਹਾਂਜੀ। ਇੱਕ ਦਿਨ ਵੀ ਲੱਗ ਜੇ, ਇੱਕ ਦਿਨ ਵੀ ਲੱਗ ਜੇ, ਕੋਈ ਗੱਲ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆਪਣਾ ਪਿੰਡ ਦਾਦੂਪੁਰਾ ਵੀਰ ਜੀ, ਤੇ ਫੋਨ ਨੰਬਰ ਉਨਾਸੀ ਸੱਤ ਸੈਂਤੀ ਤੇ ਸਤਾਹਠ ਤਿੰਨ ਅਠਾਰਾਂ।
ਠੀਕ ਹੈ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਬਾਕੀ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੋ ਜੀ।